Punjab ਭਰ ਵਿੱਚ ਹੋ ਰਹੀ ਬਾਰਿਸ਼ ਨੇ ਜਿੱਥੇ ਗਰਮੀ ਤੋਂ ਪਰੇਸ਼ਾਨ ਲੋਕਾਂ ਤੇ ਕਿਸਾਨਾਂ ਦੇ ਚਿਹਰੇ ਖਿਲਾ ਦਿੱਤੇ ਨੇ, ਉੱਥੇ ਹੀ ਇਸ ਬਾਰਿਸ਼ ਨੇ ਕਈ ਸ਼ਹਿਰਾਂ ਕਸਬਿਆਂ ਦੇ ਵਿੱਚ ਨਿਗਮ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਤਸਵੀਰਾਂ ਨੇ ਫ਼ਿਰੋਜ਼ਪੁਰ ਦੀਆਂ, ਜਿੱਥੇ ਹੋਈ ਬਾਰਿਸ਼ ਤੋਂ ਬਾਅਦ ਸ਼ਹਿਰ ਦੀਆਂ ਕਈ ਸੜਕਾਂ ਨਦੀਆਂ ਦਾ ਰੂਪ ਧਾਰਨ ਕਰਦੀਆਂ ਨਜ਼ਰ ਆਈਆਂ। ਇੰਨਾ ਹੀ ਨਹੀਂ, ਕਈ ਇਲਾਕਿਆਂ ਦੇ ਵਿੱਚ ਫੁੱਟ-ਫੁੱਟ ਖੜਾ ਪਾਣੀ ਰਾਹਗੀਰਾਂ ਦੇ ਲਈ ਮੁਸੀਬਤ ਬਣਿਆ ਨਜ਼ਰ ਆਇਆ। ਆਲਮ ਇਹ ਹੈ ਕਿ ਕਈ ਥਾਈਂ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੈ ਤੇ ਕੰਮਕਾਜੀ ਲੋਕ ਬਾਰਿਸ਼ ਤੇ ਖੜੇ ਪਾਣੀ ਦੇ ਵਿੱਚ ਹੀ ਸਫ਼ਰ ਕਰਨ ਲਈ ਮਜਬੂਰ ਨੇ।
ਕਿੰਨਾ ਕੁ ਮੀਂਹ ਪਿਆ ਜੀ?
ਮੀਂਹ ਤਾਂ ਇੰਨਾ ਨਹੀਂ ਪਿਆ, ਪਰ ਪਾਣੀ ਖੜਾ ਹੋ ਗਿਆ ਕਿਉਂਕਿ ਨਾਲੀਆਂ ਬੰਦ ਨੇ, ਸੀਵਰੇਜ ਬੰਦ ਪਏ ਨੇ।
ਅੱਛਾ, ਇਹ ਸਵੇਰ ਤੋਂ ਕਦੋਂ ਤੋਂ ਮੀਂਹ ਪੈ ਰਿਹਾ ਸੀਗਾ?
ਮੀਂਹ ਬਸ ਛੇ ਕੁ ਵਜੇ ਲੱਥਾ ਤੇ
ਬੜੇ Punjab ਦੇ ਬੜੀ ਥਾਵਾਂ ਤੇ ਮੀਂਹ ਪੈ ਰਿਹਾ ਸੀ, ਫ਼ਿਰੋਜ਼ਪੁਰ ਚ ਨਹੀਂ ਪੈ ਰਿਹਾ ਸੀ।
ਨਹੀਂ ਪਿਆ।
ਕਿੰਨੀ ਕੁ ਗਰਮੀ ਸੀ?
ਗਰਮੀ ਤਾਂ ਬਹੁਤ ਜ਼ਿਆਦਾ ਸੀ, ਗਰਮੀ ਵਾਲਾ ਤਾਂ ਇੱਕ ਰਿਕਾਰਡ ਕਾਇਮ ਹੋ ਗਿਆ।
ਹੂੰ ਥੋੜੀ ਰਾਹਤ ਮਿਲੀ ਹੈ?
ਹਾਂ, ਕੁਛ ਰਾਹਤ ਮਹਿਸੂਸ ਹੁੰਦੀ ਏ, ਪਰ ਆਹ ਜਿਹੜੇ ਆ ਸੀਵਰੇਜ ਵਗੈਰਾ ਸਾਫ਼ ਹੋਣ ਤੇ ਪਾਣੀ ਰੁਕਦਾ ਹੀ ਨਹੀਂ।
ਹੂੰ
ਬਹੁਤ ਬੱਦਲ ਹੋ ਗਿਆ ਜੀ, ਬਹੁਤ ਜ਼ਬਰਦਸਤ ਬਾਰਿਸ਼ ਪੈ ਗਈ ਇੱਥੇ ਫਿਰੋਜ਼ਪੁਰ 'ਚ।
ਅੱਛਾ।
ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਬਾਰਿਸ਼ ਵੀ ਬਹੁਤ ਜ਼ਿਆਦਾ ਔਰ ਬਾਜ਼ਾਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋ ਗਿਆ।
ਅੱਛਾ। ਹੂੰ
ਬਾਜ਼ਾਰ ਦੀਆਂ ਹੌਦੀਆਂ ਖੁਲ੍ਹਾਈਆਂ ਜਾਣ, ਇਹਨਾਂ ਦੇ ਸੀਵਰੇਜ ਦਾ ਧਿਆਨ ਰੱਖਿਆ ਜਾਵੇ। ਅਫਸਰਾਂ ਦੇ ਅੱਗੇ ਬਹੁਤ ਬੇਨਤੀ ਕੀਤੀ ਜਾਂਦੀ।
ਤਾਂ ਕਿੰਨਾ ਕੁ ਔਖਾ ਹੋ ਜਾਂਦਾ ਹੈ ਅਹ, ਜਦੋਂ ਪਾਣੀ ਖੜਾ ਹੋ ਜਾਂਦਾ ਹੈ ਘਰ?
ਬਹੁਤ ਜ਼ਿਆਦਾ ਜੀ, ਜਿਹੜੇ ਬੱਚੇ ਨੇ ਸਕੂਲ ਜਾਣ ਵਾਲੇ ਨੇ, ਕੁੜੀਆਂ ਬੱਚੇ, ਸਕੂਟਰੀਆਂ ਸਾਰੀਆਂ ਵਿੱਚ ਬੰਦ ਹੋ ਜਾਂਦੀਆਂ ਨੇ।
ਹੂੰ।
ਸਕੂਲ ਦਾ ਟਾਈਮ ਖਰਾਬ ਹੁੰਦਾ ਬਹੁਤ ਜ਼ਿਆਦਾ। ਸਿਆਣੇ ਬੱਚੇ, ਬਜ਼ੁਰਗ, ਉਹ ਮਨਚੰਦੇ ਦੀ ਦੁਕਾਨ ਵੇਖੋ, ਪਾਣੀ ਕਿੰਨਾ ਬਹੁਤ ਜ਼ਿਆਦਾ ਹੋ ਗਿਆ।
ਬੜੀ ਹੀ ਗਰਮੀ ਤੋਂ ਰਾਹਤ ਮਿਲੀ ਬੜੇ ਦਿਨਾਂ ਤੋਂ ਬਾਅਦ ਜਿਹੜਾ ਬਰਸਾਤ ਹੋਈ ਹੈ, ਪਹਿਲੀ ਬਰਸਾਤ ਹੋਈ ਹੈ ਔਰ ਪਹਿਲੀ ਬਰਸਾਤ ਦੇ ਨਾਲ ਹੀ ਆਪ ਜੀ ਸਾਰੇ ਸ਼ਹਿਰ ਦਾ ਹਾਲ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੇ ਵਿੱਚ ਜਿਹੜਾ ਕਿ ਪਾਣੀ ਇੰਨਾ ਨਾ ਖੜੇ ਹੋਣਾ, ਉਹ ਤੁਹਾਨੂੰ ਸਾਰੀ ਇਸ ਗੱਲ ਦਾ ਪੋਲ ਖੋਲ੍ਹਦਾ ਹੈ ਕਿ ਸਾਡਾ ਸੀਵਰੇਜ ਸਿਸਟਮ ਜਿਹੜਾ ਹੈਗਾ ਇੱਥੇ ਸੀਵਰੇਜ ਦਾ, ਉਹ ਕਿੰਨਾ ਕੁ ਐਕਟਿਵ ਹੈ। ਉਹ ਪਾਣੀ ਸੁਬਾਹ ਦਾ ਖੜਾ ਹੋਇਆ ਔਰ ਲੋਕੀ ਬਹੁਤ ਪਰੇਸ਼ਾਨ ਨੇ ਜਿਹੜੇ ਨੌਕਰੀਆਂ ਤੇ ਜਾਂਦੇ ਪਏ ਨੇ ਜਾਂ ਜਿਹੜੇ ਬੱਚੇ ਸਕੂਲ ਜਾ ਰਹੇ ਸੀਗੇ। ਔਰ ਦੇਖੋ ਕਿੰਨੇ ਕਿੰਨੇ ਪਾਣੀ ਦੇ ਵਿੱਚੋਂ ਸਾਹਮਣੇ ਗਲੀ ਦੇ ਵਿੱਚ ਤੋਂ ਲੈ ਕੇ ਮੈਗਜ਼ੀਨ ਗੇਟ ਤੱਕ ਪਾਣੀ ਕਿੰਨਾ ਹੈ, ਜਿਸ ਤੱਕ ਕਿ ਤੁਸੀਂ ਦੇਖ ਰਹੇ ਹੋ ਬੜੀ ਦੂਰ ਤੱਕ ਹੋਰ ਵੀ ਬੜੇ ਮੁਹੱਲਿਆਂ ਦੇ ਵਿੱਚ ਪਾਣੀ ਹੈ। ਇਹ ਸਿਰਫ ਸਾਡੇ ਸ਼ਹਿਰ ਦਾ ਦਿਖਾਉਂਦਾ ਹੈ ਕਿ ਸੀਵਰੇਜ ਸਿਸਟਮ ਜਿਹੜਾ ਹੈਗਾ ਕਿ ਉਹ ਬਿਲਕੁਲ ਉਹਨੂੰ ਸਫਾਈ ਨਹੀਂ ਕੀਤੀ ਗਈ ਔਰ ਸੀਵਰੇਜ ਸਿਸਟਮ ਦੇ ਵਿੱਚ ਜਿਹੜੇ ਕਿ ਠੇਕੇਦਾਰ ਇਹਨਾਂ ਨਾਲ ਪੈਸਾ ਲੈ ਰਹੇ ਨੇ, ਉਹਨਾਂ ਨੇ ਅੱਜ ਤੱਕ ਕਦੀ ਕਈ ਗਲੀ ਮੁਹੱਲੇ ਜਾਂ ਕਿਸੇ ਪਾਸੇ ਵੀ ਆ ਕੇ ਅਹ, ਸਫਾਈ ਦਾ।